CM Bhagwant Mann ਦੀ ਕੋਠੀ ਸਾਹਮਣੇ jaiinderkaur ਨੇ ਧਰਨਾ ਲਗਾ ਦਿੱਤਾ। ਅਚਾਨਕ jaiinderkaur, ਜਿਹੜੇ ਕਿ captainamrindersingh ਦੇ ਧੀ ਨੇ, ਉਹਨਾਂ ਨੇ CM Bhagwant Mann ਦੇ ਘਰ ਦੇ ਬਾਹਰ ਧਰਨਾ ਲਗਾ ਦਿੱਤਾ ਜਾਂ ਕਹਿ ਦਈਏ ਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਉੱਥੇ ਰੋਕ ਲਿਆ। ਇਸ ਸੂਰਤ ਦੇ ਵਿੱਚ ਜੰਮ ਕੇ ਨਾਅਰੇਬਾਜ਼ੀ ਹੋਈ ਹੈ ਔਰ ਜਦੋਂ ਪੱਤਰਕਾਰਾਂ ਨੇ ਪੁੱਛਿਆ jaiinderkaur ਨੂੰ ਕਿ ਉਹਨਾਂ ਦਾ ਮੰਤਵ ਕੀ ਸੀ ਇੱਥੇ ਆਉਣ ਦਾ, ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਉਹ CM Bhagwant Mann ਨੂੰ ਕੁਝ ਕਾਗਜ਼ ਸੌਂਪਣ ਆਏ ਸਨ, ਉਹਨਾਂ ਦੇ ਵੱਲੋਂ ਮੰਗ ਪੱਤਰ ਸੌਂਪਣ ਆਏ ਸਨ, ਜਿਸ ਸਥਿਤੀ ਦੇ ਵਿੱਚ ਉਹਨਾਂ ਨੂੰ CM Bhagwant Mann ਨਾਲ ਨਹੀਂ ਮਿਲਣ ਦਿੱਤਾ ਗਿਆ ਔਰ ਉੱਥੇ ਉਹਨਾਂ ਨੂੰ ਰੋਕ ਦਿੱਤਾ ਗਿਆ। ਉਹ ਔਰਤਾਂ ਦੇ ਮੁੱਦੇ ਉੱਤੇ ਗੱਲ ਕਰਨ ਆਏ ਸੀ। ਕੁੜੀਆਂ ਦੇ ਨਾਲ ਕਹਿੰਦੇ ਸ਼ਰੇਆਮ ਛੇੜਛਾੜ ਹੋ ਰਹੀ ਹੈ, ਸ਼ਰੇਆਮ ਕੁੜੀਆਂ ਜਿਹੜੀਆਂ ਨੇ ਉਹ ਅਸੁਰੱਖਿਅਤ ਨੇ, ਲਾਅ ਐਂਡ ਆਰਡਰ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਬੜੀ ਡਾਮਾਡੋਲ ਚੱਲਦੀ ਪਈ ਹੈ। ਇਹ ਇਲਜ਼ਾਮ jaiinderkaur ਨੇ ਲਾਏ ਔਰ ਇਸ ਸੂਰਤ ਦੇ ਵਿੱਚ ਉਹ ਕਹਿੰਦੇ ਕਿ ਉਹ CM Bhagwant Mann ਨੂੰ ਆਪਣਾ ਮੰਗ ਪੱਤਰ ਸੌਂਪਣ ਆਏ ਸੀਗੇ, ਪਰ ਇਸ ਰੈਫਰੈਂਡਮ ਨੂੰ ਸੌਂਪਣ ਤੋਂ ਪਹਿਲਾਂ ਹੀ ਉਹਨਾਂ ਨੂੰ ਰੋਕ ਦਿੱਤਾ ਗਿਆ, ਜਦਕਿ ਉਹਨਾਂ ਦੇ ਨਾਲ bjp ਦੀਆਂ ਕਈ ਮਹਿਲਾਵਾਂ ਵੀ ਮੌਜੂਦ ਸਨ। CM Bhagwant Mann ਦੀ ਕੋਠੀ ਦੇ ਬਾਹਰ captainamrindersingh ਦੀ ਧੀ jaiinderkaur CM Bhagwant Mann ਨੂੰ ਮਿਲਣਾ ਚਾਹੁੰਦੇ ਸੀ, ਪਰ ਮਿਲ ਨਹੀਂ ਸਕੇ। ਖੈਰ, ਸਿਚੁਏਸ਼ਨ ਜਿਹੜੀ ਹੈ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਦੇਖੀਏ ਤਾਂ ਜ਼ਰੂਰ ਕਿਤੇ ਨਾ ਕਿਤੇ ਸਵਾਲ ਖੜਦੇ ਪਏ ਆ, ਪਰ ਇਸ ਦੇ ਬਾਵਜੂਦ ਪੰਜਾਬ ਸਰਕਾਰ ਪੂਰੀ ਮੁਹਿੰਮ ਜਿਹੜੀ ਹੈ ਉਹ ਚਲਾ ਰਹੀ ਹੈ। ਪੰਜਾਬ ਸਰਕਾਰ ਪੂਰੀ ਮੁਹਿੰਮ ਚਲਾ ਰਹੀ ਹੈ, ਜਿਸ ਮੁਹਿੰਮ ਤਹਿਤ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾਵੇ, ਪਰ ਦੂਜੇ ਪਾਸੇ ਸਿਚੁਏਸ਼ਨਸ ਜਿਹੜੀਆਂ ਕਦੇ-ਕਦੇ ਹੱਥੋਂ ਬਾਹਰ ਹੁੰਦੀਆਂ ਵੀ ਨਜ਼ਰ ਆਉਂਦੀਆਂ ਨੇ। ਪਰ ਸਵਾਲ ਤਾਂ ਇਹ ਹੈ ਕਿ ਕੀ ਕੈਪਟਨ ਸਰਕਾਰ ਵੇਲੇ ਇਹ ਚੀਜ਼ਾਂ ਨਾਰਮਲ ਸਨ? ਕੀ ਕੈਪਟਨ ਸਰਕਾਰ ਵੇਲੇ ਮਹਿਲਾਵਾਂ, ਕੁੜੀਆਂ, ਔਰਤਾਂ ਸੁਰੱਖਿਅਤ ਸਨ? ਕੀ ਰਾਹ ਚੱਲਦੀਆਂ ਔਰਤਾਂ ਨੂੰ ਉਸ ਵੇਲੇ ਕੋਈ ਪ੍ਰੋਬਲਮ ਨਹੀਂ ਸੀ? ਉਸ ਵੇਲੇ ਕੀ ਰਾਹ ਚੱਲਦੀਆਂ ਔਰਤਾਂ ਬੇਫਿਕਰੀ ਦੇ ਨਾਲ ਤੁਰਦੀਆਂ ਸਨ? ਸਿਚੁਏਸ਼ਨ ਤਾਂ ਇਹ ਹੈ ਕਿ ਹੁਣ CM Bhagwant Mann ਜਾਂ ਭਗਵੰਤ ਮਾਨ ਸਰਕਾਰ ਦੇ ਉੱਤੇ ਸਿੱਧੇ ਨਿਸ਼ਾਨੇ ਸਾਧਣੇ ਹੈ ਔਰ ਕਿਸ ਤਰ੍ਹਾਂ ਸਾਧੇ ਜਾਣ, ਇਸ ਚੀਜ਼ ਨੂੰ ਲੈ ਕੇ ਵੀ ਚਰਚੇ ਨੇ ਕਿ ਸ਼ਾਇਦ ਇਹੀ ਕਾਰਨ ਹੈ ਕਿ jaiinderkaur CM Bhagwant Mann ਜਾਂ aamaadmiparty ਦੀ ਸਰਕਾਰ ਉੱਤੇ ਨਿਸ਼ਾਨੇ ਕੱਸ ਰਹੇ ਨੇ। ਪਰ ਇਸ ਮਾਮਲੇ ਨੂੰ ਲੈ ਕੇ ਵੱਡਾ ਇਕੱਠ ਕੀਤਾ ਗਿਆ, CM Bhagwant Mann ਦੇ ਘਰ ਦੇ ਬਾਹਰ ਮੁਜ਼ਾਹਰਾ ਕੀਤਾ ਗਿਆ, ਪ੍ਰਸ਼ਾਸਨ ਨੇ ਰੋਕਿਆ ਤੇ ਧਰਨਾ ਲਗਾ ਲਿਆ ਗਿਆ। ਇਹੋ ਜਿਹੀ ਸੂਰਤ ਦੇ ਵਿੱਚ ਕੀ ਬਣੇਗਾ ਆਉਂਦੇ ਸਮੇਂ ਨੂੰ ਲੈ ਕੇ, ਉਹ ਵੇਖਣ ਵਾਲੀ ਗੱਲ ਹੈ, ਪਰ ਇਹ ਮੁੱਦਾ ਆਪਣੇ ਆਪ ਦੇ ਵਿੱਚ ਵੱਡਾ ਜ਼ਰੂਰ ਹੈ।